ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ ਅਸੀਂ ਲੰਮੇ ਸਮੇਂ ਦੇ ਉੱਤੋਂ ਇੱਕ ਗੈਸ ਸਿਲੰਡਰਾਂ ਦੇ ਉੱਤੇ ਹੋ ਰਹੀ ਲੁੱਟ ਜਾਗਰੂਕ ਕੀਤੀ, ਵੀਡੀਓ ਵੀ ਬਣੀਆਂ ਸੀਗੀਆਂ ਪਿਛਲੇ ਦਿਨੀਂ, ਤੁਸੀਂ ਵੇਖੀਆਂ ਹੋਣੀਆਂ ਚੱਲੀਆਂ। ਔਰ ਇੱਕ ਜਿਹੜਾ ਦੁੱਧ ਦੇ ਡੁਪਲੀਕੇਟ ਜ਼ਹਿਰੀਲਾ ਬਣਾ ਰਹੀਆਂ ਨੇ ਕੁਝ ਡੇਅਰੀਆਂ ਜਿਹੜੀਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਜ਼ਹਿਰ ਘੋਲ ਰਹੀਆਂ, ਉਹਨਾਂ ਦੇ ਸੰਬੰਧ ਦੇ ਵਿੱਚ, ਔਰ ਇੱਕ ਮੰਡੀਆਂ ਬੋਰਡ ਦਾ ਜਿਹੜਾ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਹੋ ਰਹੀ ਲੁੱਟ ਆ, ਉਹਦੇ ਸੰਬੰਧ ਦੇ ਵਿੱਚ ਤਿੰਨ ਮਸਲਿਆਂ ਦੇ ਉੱਤੇ ਅਸੀਂ ਜਿਹੜਾ ਅੱਜ ਏਡੀਸੀ ਸਾਹਿਬ ਨੂੰ ਮਿਲੇ ਔਰ ਉਹਨਾਂ ਦੇ ਨਾਲ ਸਾਡਾ ਜਿਹੜਾ ਸਿਵਲ ਸਰਜਨ ਵਿਭਾਗ ਆ ਮੈਡੀਕਲ ਵਾਲਾ, ਉਹ ਸੱਦਿਆ ਉਹਨਾਂ ਨੇ ਔਰ ਦੁੱਧ ਦੇ ਮਸਲੇ ਤੇ ਜਿਹੜੀ ਖੁੱਲ੍ਹ ਕੇ ਚਰਚਾ ਹੋਈ ਔਰ ਦੂਸਰੇ ਮਸਲਿਆਂ ਦੇ ਉੱਤੇ ਉਹਨਾਂ ਸਾਨੂੰ ਵਿਸ਼ਵਾਸ ਹੈ ਕਿ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਅਸੀਂ ਉਹ ਵੀ ਮੀਟਿੰਗ ਕਰਵਾ ਕੇ ਔਰ ਸਾਰਿਆਂ ਮਸਲਿਆਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਜਿਹੜਾ ਮਤਲਬ ਇਹ ਗੋਰਖ ਧੰਦੇ ਚੱਲ ਰਹੇ ਨੇ, ਇਹਨਾਂ ਨੂੰ ਰੋਕਣ ਵਾਸਤੇ।
ਲੱਗਦਾ ਵਿਸ਼ਵਾਸ ਜਿਹੜਾ ਮਿਲਿਆ ਵੀ ਸਹੀ ਹੈਗਾ?
ਵੇਖੋ, ਜਿਸ ਦਿਨ ਅਸੀਂ ਇੱਕ ਸਿਵਲ ਸਰਜਨ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਇੱਕ ਅਸੀਂ ਐਪਲੀਕੇਸ਼ਨ ਦਿੱਤੀ ਸੀ, ਉਸ ਐਪਲੀਕੇਸ਼ਨ ਦੇ ਉੱਤੇ ਜਿਹੜਾ ਡਿਪਾਰਟਮੈਂਟ ਨੇ ਕੁਝ ਡੇਅਰੀਆਂ ਦੇ ਉੱਤੇ ਜਿਹੜਾ ਉਹ ਰੇਡ ਕੀਤੀ ਸੀ, ਪਰ ਉਹ ਜਿਹੜੀ ਰੇਡ ਸੀਗੀ, ਜਿਵੇਂ ਅਸੀਂ ਚਾਹੁੰਦੇ ਸਾਂ ਕਿ ਪੂਰਾ ਜਿਹੜਾ ਪ੍ਰੋਪਰ ਇਹਨੂੰ ਬੰਦ ਕੀਤਾ ਜਾਵੇ, ਉਹਨਾਂ ਨਹੀਂ ਕੀਤਾ। ਉਹਦਾ ਕਰਕੇ ਜਿਹੜੀ ਉਹ ਸਾਡੀਆਂ ਵਿਚਾਰਾਂ ਵਟਾਂਦਰਾ ਆਏ ਵੀ ਇੰਨੇ ਦਿਨਾਂ ਤੋਂ ਤੁਸੀਂ ਕੀ ਕੀਤਾ। ਉਹਨਾਂ ਕਿਹਾ ਅਸੀਂ ਕੁਛ ਡੇਅਰੀਆਂ ਦੇ ਉੱਤੇ ਜਿਹੜੀ ਆ ਉਹ ਰੇਡ ਕੀਤੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦੁਬਾਰਾ ਰੇਡਾਂ ਕਰਾਂਗੇ ਔਰ ਹਰ ਇੱਕ ਡੇਅਰੀ ਦੇ ਉੱਤੇ ਜਿੱਦਣ ਵੀ ਜਿਹੜਾ ਜਥੇਬੰਦੀ ਆਖੂਗੀ, ਅਸੀਂ ਉਸੇ ਦਿਨ ਹੀ ਜਿਹੜਾ ਉਹ ਰੇਡ ਕਰਕੇ ਜਿਹੜਾ ਲੋਕਾਂ ਨੂੰ ਜਿਹੜਾ ਵਧੀਆ ਦੁੱਧ ਪੀਣ ਵਾਸਤੇ ਮਿਲੇਗਾ। ਔਰ ਜਿਵੇਂ ਸਾਡੀ ਗੈਸ ਸਿਲੰਡਰਾਂ ਤੇ ਹੋਈ ਸੀ ਗੱਲ, ਉਹਦੇ ਤੇ ਵੀ ਏਡੀਸੀ ਸਾਹਿਬ ਨੇ ਜਿਹੜਾ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਡੇ ਨਾਲ ਜਿਹੜਾ ਇਹਦੇ ਉੱਤੇ ਵੀ ਪੂਰਾ ਜਿਹੜਾ ਡਿਪਾਰਟਮੈਂਟ ਹੈ, ਫੂਡ ਸਪਲਾਈ ਔਰ ਨਾਪਤੋਲ ਵਿਭਾਗ ਵਾਲੇ ਆ, ਉਹ ਨਾਲ ਹੋਇਆ ਕਰਨਗੇ ਔਰ ਨਾਲ ਹੋ ਕੇ ਜਿਹੜੀ ਕਾਰਵਾਈ ਕੀਤੀ ਜਾਵੇਗੀ।